ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਠੀਕ ਹੋ? ਤੇ ਚਲੋ ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਹੈਗੇ ਧੌਲੀ ਧਾਰ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਆ, ਡੇਰਾ ਬਾਬਾ ਵਡਭਾਗ ਸਿੰਘ ਜੀ। ਤੇ ਬੜੇ ਦੁੱਖ ਟੁੱਟਦੇ ਨੇਗੇ ਬਾਬਾ ਵਡਭਾਗ ਸਿੰਘ ਜੀ ਸੋਢੀ। ਤੇ ਤੁਸੀਂ ਇੱਥੇ ਆਓ ਦਰਸ਼ਨ ਕਰਨ ਵਾਸਤੇ, ਬਹੁਤ ਵਧੀਆ ਚੀਜ਼ਾਂ ਨੇਗੀਆਂ, ਬਹੁਤ ਵਧੀਆ ਚੀਜ਼ ਬਣਾਈ ਹੋਈ ਹੈਗੀ। ਤੇ ਧੌਲੀ ਧਾਰਾ ਪਹਿਲਾਂ ਤਾਂ ਪਾਣੀ ਬਹੁਤ ਉੱਚੋਂ ਡਿੱਗਦਾ ਸੀਗਾ ਤੇ ਹੁਣ ਤਾਂ ਟੂਟੀਆਂ ਲਾਤੀਆਂ। ਤੇ ਉੱਥੇ ਜਿਹੜੇ ਲੋਕ ਨੇਗੇ ਉਹ ਆਉਂਦੀ ਹੈ ਸੰਗਤ, ਲੋਕ ਉੱਥੇ ਨਹਾਉਂਦੇ ਨੇਗੇ, ਆਪਦੇ ਦੁੱਖ ਦੂਰ ਕਰਦੀ ਹੈ ਸੰਗਤ ਸਾਰੇ ਆ ਕੇ ਉੱਥੇ। ਤੇ ਚਲੋ ਫਿਰ ਜ਼ਿਆਦਾ ਆਪਾਂ ਦੇਰ ਨਹੀਂ ਕਰਦੇ, ਕਰ ਦਿਆਂਗੇ ਵੀਡੀਓ ਸ਼ੁਰੂ। ਬਣੇ ਰਹੋ ਵੀਡੀਓ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਚਲੋ ਫਿਰ ਤੁਹਾਨੂੰ ਦਿਖਾਉਂਦੇ ਆਂਗੇ ਧੌਲੀ ਧਾਰ ਤੇ ਕਿੱਦਾਂ ਦਾ ਸਿਸਟਮ ਆ ਉੱਥੇ, ਸਾਰਾ ਕੁਝ ਤੁਹਾਨੂੰ ਦੱਸਾਂਗੇ, ਕਿਵੇਂ ਪਹੁੰਚਣਾ ਗਾ, ਕਿੱਥੇ ਤੁਸੀਂ ਆਉਣਾ, ਕਿੱਧਰੋਂ ਜਾਣਾ। ਆਜੋ ਫਿਰ ਬਣੇ ਰਹੋ ਵੀਡੀਓ ਦੇ ਨਾਲ, ਚਲੋ ਫਿਰ ਚੱਲੀਏ। ਹੁਣ ਆਪਾਂ ਜਾ ਰਹੇ ਹਾਂ ਜੀ ਧੌਲੀ ਧਾਰ ਵੱਲ। ਦੇਖੋ ਕਿੰਨਾ ਸੋਹਣਾ ਵਿਊ ਆ, ਕਿੰਨੇ ਸੋਹਣੇ ਪਹਾੜ ਨੇਗੇ। ਤੇ ਹੁਣ ਆਪਾਂ ਜਾ ਰਹੇ ਹਾਂਗੇ ਉਧਰ ਨੂੰ, ਧੌਲੀ ਧਾਰ ਵੱਲ ਨੂੰ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਤੁਹਾਨੂੰ ਸਾਰਾ ਦਿਖਾਉਂਦੇ ਆਂਗੇ ਕਿੰਨਾ ਸੋਹਣਾ ਏਰੀਆ ਹੈਗਾ। ਬਾਕੀ ਜੇ ਇੱਥੇ ਆਪਾਂ ਨੇ ਪਹੁੰਚਣਾ ਹੋਵੇ ਤਾਂ ਊਨਾ ਸਾਈਡ ਦੇ ਉੱਤੋਂ ਕਾਲਾ ਅੰਬ ਪੈਂਦਾ, ਕਾਲੇ ਅੰਬ ਹੋ ਕੇ ਆ ਜਾਓ, ਚਾਹੇ ਨਾ ਵੀ ਆਓ ਤਾਂ ਬਾਈਪਾਸ ਆ ਇੱਕ ਹੋਰ ਬਣਿਆ ਹੋਇਆ ਪਿੰਡਾਂ ਵਿੱਚ ਦੀ, ਤੁਸੀਂ ਉਹ ਵੀ ਆ ਸਕਦੇ ਹੋਗੇ। ਤੇ ਬਹੁਤ ਵਧੀਆ ਬਾਬਾ ਜੀ ਦਾ ਡੇਰਾ ਬਣਿਆ ਹੋਇਆ ਤੇ ਬਾਬਾ ਵਡਭਾਗ ਸਿੰਘ ਜੀ ਹਿਮਾਚਲ ਪ੍ਰਦੇਸ਼ ਦੇ ਵਿੱਚ ਇਹ ਡੇਰਾ ਬਣਿਆ ਹੋਇਆ ਹੈਗਾ, ਬਹੁਤ ਤਕੜਾ ਗੁਰੂ ਘਰ ਹੈ ਜੀ। ਬਾਬਾ ਜੀ ਨੇ ਇੱਥੇ ਤਪਸਥਾਨ ਤਪਸਥਾਨ ਵੀ ਬਾਬਾ ਜੀ ਦਾ ਇੱਥੇ ਹੀ ਹੈਗਾ। ਬਾਬਾ ਜੀ ਨੇ ਭਗਤੀ ਵੀ ਕੀਤੀ ਸੀਗੀ ਇੱਥੇ। ਤੇ ਚਲੋ ਤੁਹਾਨੂੰ ਦਿਖਾਉਂਦੇ ਹੈਗੇ ਧੌਲੀ ਧਾਰ ਦਾ ਇੱਥੇ ਕੀ ਸਿਸਟਮ ਰਹਿੰਦਾ ਗਾ। ਪਹਿਲਾਂ ਬਹੁਤ ਫਰਕ ਹੁੰਦਾ ਸੀਗਾ, ਹੁਣ ਤਾਂ ਇੱਥੇ ਉਹ ਬਣਾਤਾ, ਕੱਪੜੇ ਬਦਲਣ ਵਾਸਤੇ ਅੱਡ ਬਣਾਤਾ ਅਤੇ ਗੱਡੀਆਂ ਦੀ ਪਾਰਕਿੰਗ ਅੱਡ ਬਣਾਤੀ। ਆਹ ਤੁਸੀਂ ਦੇਖ ਰਹੇ ਹੋਗੇ, ਆਹ ਸਾਹਮਣੇ ਉੱਪਰੋਂ ਸੜਕ ਆਉਂਦੀ ਹੈਗੀ, ਇਹ ਸੜਕ ਆ ਗੱਡੀਆਂ ਆ ਰਹੀਆਂ ਨੇ, ਦੇਖੋ ਇਹ ਨੀਚੇ ਆ ਰਹੀਆਂ ਨੇਗੀਆਂ ਗੱਡੀਆਂ, ਧੌਲੀ ਧਾਰ ਵੱਲ ਜਾ ਰਹੀਆਂ ਨੇ ਗੱਡੀਆਂ ਇਹ ਹੁਣ। ਆਹ ਲਿਖਿਆ ਵੀ ਹੋਇਆ ਸ਼੍ਰੀ ਚਰਨ ਗੰਗਾ ਜੀ, ਥੋੜ੍ਹੀ ਦੂਰ ਹੈ ਇੱਥੋਂ, ਚਾਰ ਸੌ ਮੀਟਰ ਹੈ ਜੀ। ਦੇਖੋ ਆਹ ਸਾਹਮਣੇ ਜਿਹੜੀ ਪਾਰਕਿੰਗ ਬਣੀ ਹੋਈ ਹੈਗੀ, ਲਵੇ ਲਵੇ ਕਿੰਨੇ ਸੋਹਣੇ ਪਹਾੜ ਨੇਗੇ। ਇਹ ਸਾਰੀ ਧੌਲੀ ਧਾਰ ਇਹ ਗੱਡੀਆਂ ਖੜ੍ਹਦੀਆਂ ਨੇਗੀਆਂ, ਇੱਥੇ ਤੱਕ ਗੱਡੀਆਂ ਆਉਂਦੀਆਂ ਨੇਗੀਆਂ। ਤੁਸੀਂ ਇੱਥੇ ਗੱਡੀ ਖੜ੍ਹਾ ਕੇ ਇੱਥੋਂ ਨਾਲ ਹੀ ਬਸ ਪੈਦਲ ਹੈਗਾ, ਥੋੜ੍ਹਾ ਅੱਗੇ ਜਾ ਕੇ ਧੌਲੀ ਧਾਰ ਆ ਗਈ। ਦੇਖੋ ਸਾਹਮਣੇ ਉਹ ਜਿਹੜੇ ਤੁਹਾਨੂੰ ਸਾਹਮਣੇ ਪਹਾੜ ਦਿਖ ਰਹੇ ਨਾ, ਛੋਟੇ ਛੋਟੇ ਪਹਾੜ ਦਿਖ ਰਹੇ ਨੇ, ਪੱਕੇ ਪਹਾੜ ਨੇਗੇ ਉਹ, ਕੋਈ ਡਿੱਗਣ ਦਾ ਖਤਰਾ ਨਹੀਂ, ਕੋਈ ਕੁਛ ਨਹੀਂ। ਅਤੇ ਇਹਨਾਂ ਦੇ ਨੀਚੇ ਹੀ ਸਾਈਡ ਦੇ ਉੱਤੇ ਧੌਲੀ ਧਾਰ ਆ ਗਈ। ਆਹ ਦੇਖੋ ਹੁਣ ਆਪਾਂ ਅੰਦਰ ਆ ਗਏ, ਗੇਟ ਲਾਤਾ ਲੱਗਿਆ ਹੋਇਆ ਹੈਗਾ ਪੱਕਾ ਪੂਰਾ, ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ। ਦੇਖੋ ਕਿੰਨੀ ਸੰਗਤ ਆ ਗਈ, ਕਿੰਨੀ ਸੰਗਤ ਆ ਦਰਸ਼ਨ ਕਰ ਰਹੀ ਹੈਗੀ ਇੱਥੇ, ਆਪਦੇ ਦੁੱਖ ਤੋੜ ਰਹੇ ਨੇਗੇ ਆ ਕੇ ਉਰੇ ਲੋਕ। ਅਤੇ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖੋ ਤੁਸੀਂ ਦੇਖ ਸਕਦੇ ਹੋ। ਉਧਰ ਸਾਹਮਣੇ ਸਾਈਡ ਦੇ ਉੱਪਰ ਨਾਹਰ ਸਿੰਘ ਜੀ ਦਾ ਮੰਦਿਰ ਬਣਿਆ ਹੋਇਆ ਹੈਗਾ। ਆਹ ਦੇਖੋ ਲੋਕ ਕਿੰਨੇ, ਜਿਹੜੀ ਸੰਗਤ ਫਿਰਦੀ ਹੈਗੀ।
ਦੇਖੋ, ਬਾਕੀ ਉਧਰ ਵੀਡੀਓ ਨਹੀਂ ਬਣਾਉਣ ਦਿੰਦੇ ਹੈਗੇ, ਉਧਰ ਲੈ ਕੇ ਨਹੀਂ ਜਾਣ ਦਿੰਦੇ ਹੈਗੇ ਕੈਮਰਾ, ਤੇ ਉਧਰ ਮਨਾ ਕੀਤਾ ਹੋਇਆ ਹੈਗਾ। ਆਹ ਤੁਸੀਂ ਦਰਸ਼ਨ ਕਰ ਰਹੇ ਹੋਗੇ ਬਾਬਾ ਜੀ ਦੇ ਮੰਦਿਰ ਦੇ ਅੰਦਰ, ਬਾਬਾ ਨਾਹਰ ਸਿੰਘ ਜੀ ਦਾ ਮੰਦਿਰ ਆ ਜਿਹੜਾ, ਵੀਰ ਨਾਹਰ ਸਿੰਘ ਜੀ ਦਾ ਮੰਦਿਰ ਬਣਿਆ ਹੋਇਆ ਆ। ਸੰਗਤ ਇੱਥੇ ਬਾਹਰ ਬੈਠ ਕੇ ਜਿਹੜੀ ਚੌਂਕੀ ਵੀ ਭਰਦੀ ਹੈਗੀ। ਇੱਥੋਂ ਭੰਬੂਤੀ ਮਿਲਦੀ ਹੈਗੀ ਪ੍ਰਸ਼ਾਦ ਵਾਸਤੇ, ਜੇ ਤੁਸੀਂ ਭੰਬੂਤੀ ਲੈਣੀ ਹੁੰਦੀ ਹੈ ਨਾ ਤਾਂ ਥੋੜ੍ਹੀ ਬਹੁਤੀ ਭੰਬੂਤੀ ਵੀ ਮਿਲਦੀ ਆ। ਬਾਕੀ ਜਿਹੜਾ ਤੁਸੀਂ ਦੇਖ ਰਹੇ ਹੋਗੇ ਇੱਥੇ ਆਹ ਵੀਰ ਨਾਹਰ ਸਿੰਘ ਜੀ ਦਾ ਜਿਹੜਾ ਇੱਥੇ ਸਥਾਨ ਬਣਿਆ ਹੋਇਆ ਹੈਗਾ, ਤੇ ਇੱਥੇ ਵੀ ਆ ਕੇ ਦੁੱਖ ਟੁੱਟਦੇ ਨੇ ਕਿ ਲੋਕਾਂ ਦੇ। ਇਹ ਜਿਹੜਾ ਸਥਾਨ ਆ, ਇਹ ਧੌਲੀ ਧਾਰ ਬਣਿਆ ਹੋਇਆ ਹੈਗਾ। ਇੱਥੇ ਵੀ ਦੇਖੋ ਕਿੰਨੀਆਂ ਸੰਗਤਾਂ ਮੱਥਾ ਟੇਕ ਰਹੀਆਂ ਨੇਗੀਆਂ, ਕਿੰਨੀਆਂ ਸੰਗਤਾਂ ਨਤਮਸਤਕ ਹੋ ਰਹੀਆਂ ਨੇਗੀਆਂ। ਤੇ ਬਹੁਤ ਵਧੀਆ ਮੌਸਮ ਵੀ ਠੀਕ ਹੈ ਇੱਥੇ। ਬਾਕੀ ਮੌਸਮ ਨਹੀਂ ਮਾੜਾ ਹੈਗਾ, ਮੌਸਮ ਵੀ ਠੀਕ ਆ, ਨਾ ਜ਼ਿਆਦਾ ਗਰਮੀ ਆ ਨਾ ਜ਼ਿਆਦਾ ਸਰਦੀ ਆ, ਸਹੀ ਰਹਿੰਦਾ ਗਾ ਮੌਸਮ। ਬਾਕੀ ਐਂ ਗਾ ਵੀ ਆਪਦਾ ਪ੍ਰਬੰਧ ਥੋੜ੍ਹਾ ਜਿਹਾ ਕਰਕੇ ਲਿਆਇਓ ਨਾਲ। ਵੈਸੇ ਕਮਰੇ ਵਗੈਰਾ ਵੀ ਮਿਲ ਜਾਂਦੇ ਨੇ, ਸਰਾਵਾਂ ਵੀ ਬਣੀਆਂ ਹੋਈਆਂ ਨੇਗੀਆਂ ਸੰਗਤ ਦੇ ਰਹਿਣ ਉੱਠਣ ਵਾਸਤੇ। ਤੇ ਬਾਕੀ ਦੇਖੋ।